ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 980 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 981 ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਟ ਮਹੱਲਾ ਚੌਥਾ। ਰਾਮ ਹਮ ਪਾਥਰ ਨਿਰਗੁਣਿਆਰੇ। ਹੇ ਮੇਰੇ ਰਾਮ ਪਰਮਾਤਮਾ, ਅਸੀਂ ਜੀਵ ਨਿਰਦਈ ਹਾਂ, ਗੁਣਾਂ ਤੋਂ ਸੱਖਣੇ ਹਾਂ, ਪੱਥਰ ਵਰਗੇ ਸੁਭਾਅ ਹਨ ਸਾਡੇ। ਕਿਰਪਾ ਕਿਰਪਾ ਕਰ ਗੁਰੂ ਮਿਲਾਏ, ਹਮ ਪਾਹਨ ਸ਼ਬਦ ਗੁਰ ਤਾਰੇ। ਰਹਾਓ। ਮਿਹਰ ਕਰ, ਮਿਹਰ ਕਰ, ਸਾਨੂੰ ਗੁਰੂ ਮਿਲਾ, ਸਾਨੂੰ ਪੱਥਰਾਂ ਨੂੰ ਗੁਰੂ ਦੇ ਸ਼ਬਦ ਦੀ ਰਾਹੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾ। ਰਹਾਓ। ਸਤਿਗੁਰ ਨਾਮ ਦ੍ਰਿੜਾਏ ਅਤਿ ਮੀਠਾ, ਮੈਲਾ ਗਰ ਮਲ ਗਾਰੇ। ਹੇ ਗੁਰੂ ਪਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ। ਇਹ ਨਾਮ ਬਹੁਤ ਮਿੱਠਾ ਹੈ ਤੇ ਠੰਡਕ ਅਪਣਾਉਣ ਵਾਲਾ ਚੰਦਨ ਤੋਂ ਵੀ ਸ੍ਰੇਸ਼ਟ ਹੈ। ਨਾਮੈ ਸੁਰਤ ਵਜੀ ਹੈ ਦਹਿ ਦਿਸ, ਹਰ ਮੁਸਕੀ ਮੁਸਕ ਗੰਧਾਰੇ। ਨਾਮ ਦੀ ਬਰਕਤ ਨਾਲ ਹੀ ਇਹ ਸੁਰਤ ਪਰਬਲ ਹੁੰਦੀ ਹੈ ਕਿ ਜਗਤ ਵਿੱਚ ਹਰ ਪਾਸੇ ਪਰਮਾਤਮਾ ਦੀ ਹਸਤੀ ਦੀ ਸੁਗੰਧੀ ਪਸਰ ਰਹੀ ਹੈ। ਤੇਰੀ ਨਿਰਗੁਣ ਕਥਾ ਕਥਾ ਹੈ ਮੀਠੀ, ਗੁਰ ਨੀਕੇ ਬਚਨ ਸਮਾਰੇ। ਹੇ ਪ੍ਰਭੂ ਪਰਮਾਤਮਾ, ਤੇਰੀ ਸਿਫਤ ਸਲਾਹ ਮਿੱਠੀ ਹੈ, ਇਸ ਉੱਤੇ ਮਾਇਆ ਦੇ ਤਿੰਨ ਗੁਣਾਂ ਦਾ ਪ੍ਰਭਾਵ ਨਹੀਂ ਪੈ ਸਕਦਾ। ਗੁਰੂ ਦੀ ਰਾਹੀਂ ਤੇਰੀ ਸਿਫਤ ਸਲਾਹ ਦੇ ਸੋਹਣੇ ਬਚਨ ਹਿਰਦੇ ਵਿੱਚ ਵਸਾਏ ਜਾ ਸਕਦੇ ਹਨ। ਗਾਵਤ ਗਾਵਤ ਹਰ ਗੁਣ ਗਾਏ, ਗੁਣ ਗਾਵਤ ਗੁਰ ਨਿਸਤਾਰੇ। ਜਿਨ੍ਹਾਂ ਮਨੁੱਖਾਂ ਨੇ ਹਰ ਵੇਲੇ ਪਰਮਾਤਮਾ ਦੇ ਗੁਣ ਗਾਵਣੇ ਸ਼ੁਰੂ ਕੀਤੇ, ਗੁਣ ਗਾਉਂਦਿਆਂ ਉਹਨਾਂ ਨੂੰ ਗੁਰੂ ਨੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲਿਐ ਸੰਕ ਉਤਾਰੇ। ਗੁਰੂ ਚੰਗੇ ਮੰਦੇ ਕੰਮਾਂ ਦੀ ਪਰਖ ਕਰਨ ਵਾਲਾ ਨਿਪੁੰਨ ਹੈ। ਗੁਰੂ ਸਭ ਜੀਵਾਂ ਨੂੰ ਇੱਕੋ ਜਿਹਾ ਪਿਆਰ ਨਾਲ ਵੇਖਣ ਵਾਲਾ ਹੈ। ਆਪਣੇ ਮਨ ਦੇ ਸਾਰੇ ਸ਼ੰਕੇ ਦੂਰ ਕਰਕੇ ਉਸ ਗੁਰੂ ਨੂੰ ਮਿਲਣਾ ਚਾਹੀਦਾ ਹੈ। ਸਤਿਗੁਰ ਮਿਲਿਐ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ।
ਜੇ ਗੁਰੂ ਮਿਲ ਪਏ ਤਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਮੈਂ ਗੁਰੂ ਤੋਂ ਸਦਕੇ ਹਾਂ, ਬਲਿਹਾਰ ਹਾਂ। ਪਾਖੰਡ ਪਾਖੰਡ ਕਰ ਕਰ ਭਰਮੇ, ਲੋਭ ਪਾਖੰਡ ਜਗ ਬੁਰਿਆਰੇ। ਮਾਇਆ ਆਦਿਕ ਬਟੋਰਨ ਲਈ ਅਨੇਕਾਂ ਧਰਮਕ ਦਿਖਾਵੇ ਸਦਾ ਕਰ ਕਰਕੇ ਜੀਵ ਭਟਕਦੇ ਫਿਰਦੇ ਹਨ। ਇਹ ਲੋਭ ਤੇ ਇਹ ਧਾਰਮਿਕ ਵਿਖਾਵਾ ਜਗਤ ਵਿੱਚ ਇਹ ਬੜੇ ਭੈੜੇ ਵੈਰੀ ਹਨ। ਹਲਤ ਪਲਤ ਦੁਖਦਾਈ ਹੋਵੈ, ਜਮ ਕਾਲ ਖੜਾ ਸਿਰ ਮਾਰੇ। ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਇਹ ਸਦਾ ਦੁਖਦਾਈ ਹੁੰਦੇ ਹਨ। ਜਿਹੜੇ ਲੋਕ ਧਰਮਿਕ ਤਾਂ ਹੈ ਨਹੀਂ, ਪਰ ਧਰਮਿਕ ਵਿਖਾਵੇ ਕਰਕੇ ਵਿਖਾਉਂਦੇ ਹਨ, ਇਹਨਾਂ ਦੇ ਕਾਰਨ ਜਮ ਕਾਲ ਜੀਵਾਂ ਦੇ ਸਿਰ ਉੱਤੇ ਖਲੋਤਾ ਹੋਇਆ ਸਭਨਾਂ ਨੂੰ ਆਤਮਿਕ ਮੌਤੇ ਮਾਰੀ ਜਾਂਦਾ ਹੈ। ਉਗਵੈ ਦਿਨਸ ਆਲ ਜਾਲ ਸੰਭਾਲੈ, ਬਿਖ ਮਾਇਆ ਕੇ ਬਿਸਥਾਰੇ। ਜਦੋਂ ਦਿਨ ਚੜ੍ਹਦਾ ਹੈ, ਉਸੇ ਵੇਲੇ ਲੋਭ ਵਸ ਜੀਵ ਘਰ ਦੇ ਧੰਦੇ, ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਖਿਲਾਰੇ ਸ਼ੁਰੂ ਕਰਦਾ ਹੈ। ਆਈ ਰੈਣ ਭਇਆ ਸੁਪਨੰਤਰ, ਬਿਖ ਸੁਪਨੈ ਭੀ ਦੁਖ ਸਾਰੇ। ਅਤੇ ਜਦੋਂ ਰਾਤ ਆ ਗਈ, ਤਦੋਂ ਜੀਵ ਦਿਨ ਵਾਲੇ ਕੀਤੇ ਧੰਦਿਆਂ ਅਨੁਸਾਰ ਸੁਪਨਿਆਂ ਵਿੱਚ ਗਲਤਾਨ ਹੋ ਗਿਆ। ਸੁਪਨੇ ਵਿੱਚ ਵੀ ਆਤਮਿਕ ਮੌਤ ਲਿਆਉਣ ਵਾਲੇ ਦੁੱਖਾਂ ਨੂੰ ਹੀ ਸੰਭਾਲਦਾ ਹੈ। ਕੱਲਰ ਖੇਤ ਲੈ ਕੂੜ ਜਮਾਇਆ, ਸਭ ਕੂੜੈ ਕੇ ਖਲਵਾਰੇ। ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖਾਂ ਦਾ ਇਹ ਹਿਰਦਾ ਖੇਤ ਕੱਲਰ ਹੈ, ਜਿਸ ਵਿੱਚ ਨਾਮ ਬੀਜ ਨਹੀਂ ਉੱਗ ਸਕਦਾ। ਕਿਸਾਨ ਲੋਕ ਜਾਣਦੇ ਹਨ, ਜਿੱਥੇ ਕਲਰੀ ਧਰਤੀ ਹੁੰਦੀ ਹੈ, ਉੱਥੇ ਕੋਈ ਵੀ ਬੀਜ ਨਹੀਂ ਉੱਗਦਾ। ਉਪਜਾਊ ਮਿੱਟੀ ਵਿੱਚ ਹੀ ਕਣਕ, ਝੋਨਾ, ਕਮਾਦ ਆਦਿ ਸਭ ਕੁਛ ਉੱਗ ਪੈਂਦਾ ਹੈ। ਸਾਕਤ ਉਸ ਵਿੱਚ ਨਾਸਵੰਤ ਪਦਾਰਥਾਂ ਦਾ ਮੋਹ ਬੀਜਦੇ ਰਹਿੰਦੇ ਹਨ ਅਤੇ ਮੋਹ ਮਾਇਆ ਦੇ ਖਲਵਾੜੇ ਹੀ ਇਕੱਠੇ ਕਰਦੇ ਹਨ। ਸਾਕਤ ਨਰ ਸਭ ਭੂਖ ਭੁਖਾਨੇ, ਦਰ ਠਾਢੇ ਜਮ ਜੰਦਾਰੇ। ਇਸ ਦਾ ਸਿੱਟਾ ਇਹ ਨਿਕਲਦਾ ਹੈ ਕਿ ਸਾਕਤ ਮਨੁੱਖ ਹਰ ਵੇਲੇ ਤ੍ਰਿਸ਼ਨਾ ਦੇ ਮਾਰੇ ਹੋਏ ਰਹਿੰਦੇ ਹਨ ਤੇ ਬਲੀ ਜਮ ਰਾਜ ਦੇ ਦਰ ਤੇ ਖਲੋਤੇ ਰਹਿੰਦੇ ਹਨ, ਜਮਾਂ ਦੇ ਵੱਸ ਪਏ ਰਹਿੰਦੇ ਹਨ। ਮਨਮੁਖ ਕਰਜ ਚੜ੍ਹਿਆ ਬਿਖ ਭਾਰੀ, ਉਤਰੈ ਸ਼ਬਦ ਵਿਚਾਰੇ। ਮਨਮੁਖ ਉਹ ਹਨ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਦੇ ਹਨ ਅਤੇ ਗੁਰਮੁਖ ਜੋ ਗੁਰੂ ਦੀ ਗੱਲ ਮੰਨਦੇ ਹਨ।
ਅਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੇ ਸਿਰ ਉੱਤੇ ਆਤਮਕ ਮੌਤ ਲਿਆਉਣ ਵਾਲਾ ਵਿਕਾਰਾਂ ਦਾ ਕਰਜ਼ਾ ਚੜ੍ਹਿਆ ਰਹਿੰਦਾ ਹੈ। ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾਇਆਂ ਹੀ ਇਹ ਕਰਜ਼ਾ ਉਤਰਦਾ ਹੈ। ਜਿਤਨੇ ਕਰਜ਼ ਕਰਜ਼ ਕੇ ਮੰਗੀਏ, ਕਰ ਸੇਵਕ ਪਗ ਲਗ ਵਾਰੇ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਤਦੋਂ ਕਰਜ਼ਾ ਮੰਗਣ ਵਾਲੇ ਇਹਨਾਂ ਸਾਰੇ ਹੀ ਜਮਦੂਤਾਂ ਨੂੰ ਗੁਰੂ ਸ਼ਬਦ ਦਾ ਆਸਰਾ ਲੈਣ ਵਾਲਿਆਂ ਦਾ ਸੇਵਕ ਬਣਾ ਕੇ ਉਹਨਾਂ ਦੀ ਚਰਨੀ ਲਾ ਕੇ ਰੋਕ ਦਿੱਤਾ ਜਾਂਦਾ ਹੈ। ਜਗਨਨਾਥ ਸਭ ਜੰਤਰ ਉਪਾਏ, ਨੱਕ ਖੀਨੀ ਸਭ ਨੱਥ ਹਾਰੇ। ਹੇ ਭਾਈ, ਜੀਵਾਂ ਦੇ ਵੀ ਕੀ ਵਸ, ਇਹ ਸਾਰੇ ਜੀਵ ਜਗਤ ਦੇ ਨਾਥ ਪ੍ਰਭੂ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ। ਨੱਕੋਂ ਵਿੰਨ੍ਹੇ ਹੋਏ ਪਸ਼ੂਆਂ ਵਾਂਗ ਸਭ ਉਸੇ ਦੇ ਵੱਸ ਵਿੱਚ ਹਨ। ਨਾਨਕ ਪ੍ਰਭ ਖਿੰਚੈ ਤਿਵ ਚੱਲੀਐ, ਜਿਉ ਭਾਵੈ RAM ਪਿਆਰੇ। ਹੇ ਨਾਨਕ, ਜਿਵੇਂ ਪ੍ਰਭੂ ਜੀਵਾਂ ਦੀ ਨੱਥ ਖਿੱਚਦਾ ਹੈ, ਜਿਵੇਂ ਪਿਆਰੇ RAM ਦੀ ਰਜ਼ਾ ਹੁੰਦੀ ਹੈ, ਤਿਵੇਂ ਹੀ ਜੀਵਾਂ ਨੂੰ ਤੁਰਨਾ ਪੈਂਦਾ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇ। ਨਟ ਮਹੱਲਾ ਚੌਥਾ। RAM ਹਰ ਅੰਮ੍ਰਿਤ ਸਰ ਨਾਵਾਰੇ। ਹੇ RAM, ਹੇ ਹਰੀ ਪਰਮਾਤਮਾ, ਜਿਹੜਾ ਮਨੁੱਖ ਤੇਰੀ ਮਿਹਰ ਨਾਲ ਆਤਮਿਕ ਜੀਵਨ ਦੇਣ ਵਾਲੇ ਤੇਰੇ ਨਾਮ ਜਲ ਦੇ ਸਰ ਵਿੱਚ ਆਪਣੇ ਮਨ ਨੂੰ ਇਸ਼ਨਾਨ ਕਰਾਂਦਾ ਹੈ, ਭਾਵ ਜਿਹੜਾ ਤੇਰਾ ਨਾਮ ਜਪਦਾ ਹੈ। ਸਤਿਗੁਰ ਗਿਆਨ ਮਜਨ ਹੈ ਨੀਕੋ, ਮਿਲ ਕਲ ਮਲ ਪਾਪ ਉਤਾਰੇ। ਰਹਾਉ। ਉਹ ਮਨੁੱਖ ਗੁਰੂ ਨੂੰ ਮਿਲ ਕੇ ਆਪਣੇ ਸਾਰੇ ਪਾਪ ਵਿਕਾਰ ਲਾਹ ਲੈਂਦਾ ਹੈ। ਗੁਰੂ ਦੀ ਰਾਹੀਂ ਆਤਮਿਕ ਜੀਵਨ ਦੀ ਸੂਝ ਹੀ ਗੁਰੂ ਸਰੋਵਰ ਵਿੱਚ ਸੋਹਣਾ ਇਸ਼ਨਾਨ ਹੈ। ਰਹਾਉ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਸੰਗਤ ਦਾ ਅਸਰ ਵੇਖੋ, ਬਹੁਤ ਅਧਿਕ ਅਸਰ ਹੋਇਆ ਕਰਦਾ ਹੈ ਸੰਗਤ ਦਾ। ਸੂਆ ਕਹਿੰਦੇ ਹਨ ਤੋਤੇ ਨੂੰ। ਵੇਖੋ, ਤੋਤਾ ਗਨਕਾ ਪਾਸੋਂ RAM ਨਾਮ ਪੜ੍ਹ ਕੇ ਗਨਕਾਂ ਨੂੰ ਵਿਕਾਰਾਂ ਦੇ ਸਮੁੰਦਰਾਂ ਤੋਂ ਪਾਰ ਲੰਘਾ ਗਿਆ। ਪਰਸਨ ਪਰਸ ਭਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਕੁਬਜਾ ਨੂੰ ਸ੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੀ ਸ੍ਰੇਸ਼ਟ ਛੋਹ ਪ੍ਰਾਪਤ ਹੋਈ। ਉਹ ਛੋਹ ਉਸ ਨੂੰ ਬੈਕੁੰਠ ਵਿੱਚ ਵੀ ਲੈ ਪਹੁੰਚੀ ਅਤੇ ਕੁਬਜਾ ਇੱਕ ਕੁੱਬੀ ਔਰਤ ਸੀ। ਜਦੋਂ ਉਸ ਨੇ ਸ੍ਰੀ ਕ੍ਰਿਸ਼ਨ ਜੀ ਨੂੰ ਤਿਲਕ ਲਾਣਾ ਚਾਹਿਆ ਮੱਥੇ ਤੇ ਚੰਦਨ ਦਾ, ਤੇ ਉਹ ਤੋਂ ਉਤਾਂਹ ਨਾ ਹੋਇਆ। ਤੇ ਕ੍ਰਿਸ਼ਨ ਮਹਾਰਾਜ ਜੀ ਦੇ ਪੈਰਾਂ ਤੋਂ ਫਿਰ ਉਹ ਹੱਥ ਲਾ ਕੇ ਜਦੋਂ ਉੱਪਰ ਨੂੰ ਉੱਠੀ, ਕ੍ਰਿਸ਼ਨ ਮਹਾਰਾਜ ਨੇ ਕਿਹਾ ਵੀ ਉੱਠ, ਹੁਣ ਲਾ ਮੇਰੇ ਮੱਥੇ ਤੇ ਤਿਲਕ। ਤੇ ਉਹਦਾ ਕੁੱਬ ਵੀ ਠੀਕ ਹੋ ਗਿਆ ਕੁਬਜਾ ਦਾ। ਉਹ ਕੁਬਜਾ ਦਾ ਕੁੱਬ ਠੀਕ ਹੋ ਗਿਆ। ਉਹਨੇ ਉਹ ਕ੍ਰਿਸ਼ਨ ਮਹਾਰਾਜ ਦੇ ਮੱਥੇ ਤੇ ਲਾਇਆ ਤਿਲਕ ਤੇ ਫਿਰ ਜਨਮ ਮਰਨ ਵੀ ਉਹਦਾ ਕੱਟਿਆ ਗਿਆ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੁਲਾਰੇ। ਅਜਾਮਲ ਬੜਾ ਪਾਪੀ ਸੀ ਤੇ ਅਜਾਮਲ ਨੂੰ ਸੰਤਾਂ ਦੀ ਸੰਗਤ ਮਿਲੀ। ਸੰਤਾਂ ਨੂੰ ਉਸ ਨੇ ਭੋਜਨ ਛਕਾਇਆ ਤੇ ਸੰਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਜਿਹੜਾ ਤੇਰਾ ਹੁਣ ਪੁੱਤਰ ਹੋਏਗਾ, ਉਸ ਦਾ ਨਾਂ ਨਾਰਾਇਣ ਰੱਖੀਂ। ਸੰਤਾਂ ਦੀ ਵਿਧੀ ਅਨੁਸਾਰ ਅਜਾਮਲ ਨੇ ਆਪਣੇ ਜੋ ਸਭ ਤੋਂ ਛੋਟੇ ਪੁੱਤਰ ਦਾ ਨਾਮ ਨਾਰਾਇਣ ਰੱਖਿਆ ਤੇ ਸਭ ਤੋਂ ਛੋਟੇ ਬੱਚੇ ਨਾਲ ਮਾਂ ਪਿਓ ਦਾ ਮੋਹ ਵੀ ਜ਼ਿਆਦਾ ਹੁੰਦਾ ਹੈ। ਤੇ ਜਦੋਂ ਫਿਰ ਜਮ ਦੂਤ ਲੈਣ ਆਏ ਉਸ ਨੂੰ, ਤੇ ਉਸ ਨੂੰ ਹੋਰ ਤੇ ਕੋਈ ਸੁੱਝਾ ਕੋਈ ਨਾ। ਜਦੋਂ ਜਮ ਦਿਸੇ ਨਾ ਬੰਦੇ ਨੂੰ, ਫਿਰ ਉਹ ਸਭ ਤੋਂ ਛੋਟੇ ਪੁੱਤਰ ਨੂੰ ਆਵਾਜ਼ ਮਾਰਦਾ, ਨਾਰਾਇਣ ਨਾਰਾਇਣ ਕਰਦਾ, ਜਮ ਛੱਡ ਕੇ ਭੱਜ ਜਾਂਦੇ ਨੇ ਤੇ ਫਿਰ ਉਹ ਦੇਵਤੇ ਵਿਮਾਨ ਲੈ ਕੇ ਆ ਜਾਂਦੇ ਨੇ। ਇਸ ਤਰ੍ਹਾਂ ਪਾਪੀ ਮੁਕਤ ਹੋ ਜਾਂਦੇ ਨੇ ਪਰਮਾਤਮਾ ਦਾ ਨਾਮ ਜਪਣ ਨਾਲ। ਗੁਰੂ ਜੀ ਫਰਮਾਨ ਕਰਦੇ ਹਨ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੁਲਾਰੇ। ਅਜਾਮਲ ਦੀ ਆਪਣੇ ਪੁੱਤਰ ਨਾਰਾਇਣ ਨਾਲ ਕੀਤੀ ਹੋਈ ਪ੍ਰੀਤ ਜਗਤ ਪ੍ਰਸਿੱਧ ਹੈ। ਅਜਾਮਲ ਆਪਣੇ ਪੁੱਤਰ ਨੂੰ ਨਾਰਾਇਣ ਨਾਮ ਨਾਲ ਬੁਲਾਉਂਦਾ ਸੀ। ਨਾਰਾਇਣ ਆਖਦਿਆਂ ਉਸ ਦੀ ਪ੍ਰੀਤ ਨਾਰਾਇਣ ਪ੍ਰਭੂ ਨਾਲ ਵੀ ਬਣ ਗਈ। ਮੇਰੇ ਠਾਕੁਰ ਕੈ ਮਨ ਭਾਏ ਭਾਵਨੀ, ਜਮ ਕੰਕਰ ਮਾਰ ਬਿਦਾਰੇ। ਪਿਆਰੇ ਮਾਲਕ ਪ੍ਰਭੂ ਨਾਰਾਇਣ ਦੇ ਮਨ ਵਿੱਚ ਅਜਾਮਲ ਦੀ ਉਹ ਪ੍ਰੀਤ ਪਸੰਦ ਆ ਗਈ। ਉਸ ਨੇ ਜਮਦੂਤਾਂ ਨੂੰ ਮਾਰ ਕੇ ਅਜਾਮਲ ਤੋਂ ਪਰੇ ਭਜਾ ਦਿੱਤਾ। ਮਾਨੁਖ ਕਥੈ ਕਥ ਲੋਕ ਸੁਨਾਵੈ, ਜੋ ਬੋਲੇ ਸੋ ਨਾ ਵਿਚਾਰੇ। ਪਰ ਜੇ ਮਨੁੱਖ ਨਿਰਾ ਜ਼ਬਾਨੀ ਗੱਲਾਂ ਹੀ ਕਰਦਾ ਰਹੇ, ਮੇਰੇ ਵਰਗਾ ਕਥਾਵਾਚਕ, ਤੇ ਆਪਣੇ ਉੱਤੇ ਲਾਗੂ ਨਾ ਕਰੇ। ਜੇ ਮਨੁੱਖ ਨਿਰਾ ਜ਼ਬਾਨੀ ਗੱਲਾਂ ਹੀ ਕਰਦਾ ਹੈ ਤੇ ਗੱਲਾਂ ਕਰਕੇ ਨਿਰਾ ਲੋਕਾਂ ਨੂੰ ਹੀ ਸੁਣਾਉਂਦਾ ਹੈ, ਉਸ ਨੂੰ ਆਪ ਨੂੰ ਇਸ ਦਾ ਕੋਈ ਲਾਭ ਨਹੀਂ ਹੁੰਦਾ। ਜੋ ਕੁਝ ਉਹ ਬੋਲਦਾ ਹੈ, ਉਸ ਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦਾ। ਸਤ ਸੰਗਤ ਮਿਲੈ ਤਾਂ ਦ੍ਰਿੜਤਾ ਆਵੈ, ਹਰ ਰਾਮ ਨਾਮ ਨਿਸਤਾਰੇ। ਜਦੋਂ ਮਨੁੱਖ ਗੁਰੂ ਦੀ ਸਾਧ ਸੰਗਤ ਵਿੱਚ ਮਿਲ ਬੈਠਦਾ ਹੈ, ਜਦੋਂ ਉਸ ਦੇ ਅੰਦਰ ਸ਼ਰਧਾ ਬੱਝਦੀ ਹੈ, ਗੁਰੂ ਉਸ ਨੂੰ ਪਰਮਾਤਮਾ ਦੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਜਬ ਲਗ ਜੀਉ ਪਿੰਡ ਹੈ ਸਾਬਤ, ਤਬ ਲਗ ਕਿਛ ਨ ਸਮਾਰੇ। ਜਦੋਂ ਤੱਕ ਜਿੰਦ ਤੇ ਸਰੀਰ ਦਾ ਮੇਲ ਕਾਇਮ ਰਹਿੰਦਾ ਹੈ, ਤਦੋਂ ਤੱਕ ਪ੍ਰਭੂ ਨਾਲੋਂ ਟੁੱਟਾ ਹੋਇਆ ਮਨੁੱਖ ਪ੍ਰਭੂ ਦੀ ਯਾਦ ਨੂੰ ਹਿਰਦੇ ਵਿੱਚ ਨਹੀਂ ਵਸਾਉਂਦਾ। ਜਬ ਘਰ ਮੰਦਰ ਆਗ ਲਗਾਨੀ, ਕੱਢ ਕੂਪ ਕੱਢੈ ਪਨਿਹਾਰੇ। ਇਸ ਦਾ ਹਾਲ ਉਸੇ ਮਨੁੱਖ ਵਾਂਗ ਸਮਝੋ ਜਿਸ ਦੇ ਘਰ ਮਹਿਲ ਵਿੱਚ ਜਦੋਂ ਅੱਗ ਲੱਗਦੀ ਹੈ, ਤਦੋਂ ਖੂਹ ਪੁੱਟ ਕੇ ਪਾਣੀ ਕੱਢਦਾ ਹੈ ਅੱਗ ਬੁਝਾਉਣ ਲਈ। ਭਾਵ ਜਦੋਂ ਅੱਗ ਲੱਗੀ ਹੋਵੇ ਘਰ ਨੂੰ ਤੇ ਖੂਹ ਪੱਟਣ ਲੱਗ ਪਏ। ਪੁਰਾਣੇ ਸਮੇਂ 'ਚ ਖੂਹ ਹੁੰਦੇ ਸੀ, ਅੱਜ ਕੱਲ੍ਹ ਤੇ ਪਾਣੀ ਬਹੁਤ ਬਰਬਾਦ ਲੋਕ ਕਰ ਰਹੇ ਹਨ, ਅਵਾਗੌਣੀ ਲੋਕਾਂ ਦੀਆਂ ਮੋਟਰਾਂ ਚੱਲਦੀਆਂ ਰਹਿੰਦੀਆਂ ਹਨ। ਗੁਰੂ ਜੀ ਪੁਰਾਣੇ ਸਮਿਆਂ ਦੀ ਗੱਲ ਕਰ ਰਹੇ ਹਨ ਕਿ ਨਾਮ ਜਪਣ ਦਾ ਵੀ ਹੁਣ ਹੀ ਫਾਇਦਾ ਹੈ। ਜੇ ਉੱਪਰੋਂ ਜਮ ਆ ਜਾਣ ਤੇ ਬੰਦਾ ਨਾਮ ਜਪੇ, ਫਿਰ ਕੋਈ ਫਾਇਦਾ ਨਹੀਂ ਹੁੰਦਾ। ਪਹਿਲੇ ਹੀ ਨਾਮ ਜਪਿਆ ਜਾਵੇ ਤੇ ਚੰਗੀ ਗੱਲ ਹੈ। ਮੌਤ ਆਉਣ ਤੋਂ ਪਹਿਲੇ, ਬੁਢਾਪਾ ਆਉਣ ਤੋਂ ਪਹਿਲੇ, ਜਵਾਨੀ ਵਿੱਚ, ਬਚਪਨ ਵਿੱਚ ਹੀ ਨਾਮ ਦੀ ਲਗਨ ਲੱਗ ਜਾਵੇ ਤੇ ਫਿਰ ਤੇ ਕਹਿੰਦੇ ਵੀ ਖੂਹ ਪੁੱਟਣ ਦਾ ਕੋਈ ਫਾਇਦਾ ਨਹੀਂ ਜੇ ਉਸ ਵੇਲੇ ਘਰ ਨੂੰ ਅੱਗ ਲੱਗੀ ਹੋਵੇ। ਭਾਵ ਜਦੋਂ ਜਮਦੂਤਾਂ ਨੇ ਆ ਜਾਣਾ, ਫਿਰ ਨਾਮ ਜਪਣ ਦਾ ਕੋਈ ਫਾਇਦਾ ਨਹੀਂ। ਸਾਕਤ ਸਿਉ ਮਨ ਮੇਲ ਨ ਕਰਿਹੋ, ਜਿਨ ਹਰ ਹਰ ਨਾਮ ਬਿਸਾਰੇ। ਹੇ ਮੇਰੇ ਮਨ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਉੱਕਾ ਹੀ ਭੁਲਾ ਦਿੱਤਾ ਹੈ, ਉਹ ਸਾਕਤ ਹੈ। ਉਸ ਸਾਕਤ ਨਾਲ ਕਦੇ ਸਾਂਝ ਨਾ ਪਾਣੀ। ਸਾਕਤ ਬਿਛੂਆ, ਸਾਕਤ ਬਚਨ ਬਿਛੂਆ ਜਿਉ ਡਸੀਐ, ਤਜ ਸਾਕਤ ਪਰੈ ਪਰਾਰੇ। ਕਿਉਂਕਿ ਸਾਕਤ ਦੇ ਬਚਨਾਂ ਨਾਲ ਮਨੁੱਖ ਇਉਂ ਡੰਗਿਆ ਜਾਂਦਾ ਹੈ ਜਿਵੇਂ ਸੱਪ ਠੂੰਹੇ ਦੇ ਡੰਗ ਨਾਲ। ਸਾਕਤ ਦਾ ਸੰਗ ਛੱਡ ਕੇ ਉਸ ਤੋਂ ਪਰੇ ਹੀ, ਹੋਰ ਪਰੇ ਰਹਿਣਾ ਚਾਹੀਦਾ ਹੈ। ਜਿਹੜੇ ਕਮੀਨੇ ਲੋਕ ਹੁੰਦੇ ਹਨ, ਰੱਬ ਨੂੰ ਨਹੀਂ ਸਮਝਦੇ ਕੁਝ ਵੀ, ਲੋਕਾਂ ਦਾ ਨੁਕਸਾਨ ਕਰਦੇ ਹਨ, ਉਹਨਾਂ ਤੋਂ, ਕਮੀਨਿਆਂ ਤੋਂ ਜਲਦੀ ਹੀ ਪਰੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਉਹ ਸੱਪ ਵਾਂਗੂ ਤੇ ਬਿੱਛੂ ਵਾਂਗੂ ਡੰਗਦੇ ਹਨ। ਹੈ ਵੇਖਣ ਨੂੰ ਬੰਦੇ ਹੀ, ਪਰ ਸੁਭਾਅ ਹੁੰਦਾ ਸੱਪ ਤੇ ਬਿੱਛੂ ਵਰਗਾ ਹੈ। ਸਾਕਤ ਸਿਉ ਮਨ ਮੇਲ ਨ ਕਰਿਹੋ, ਜਿਨ ਹਰ ਹਰ ਨਾਮ ਬਿਸਾਰੇ। ਸਾਕਤ ਬਚਨ ਬਿਛੂਆ ਜਿਉ ਡਸੀਐ, ਤਜ ਸਾਕਤ ਪਰੈ ਪਰਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 981 ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 982 ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।